ਕੋਟਕਪੂਰੇ ਦੀ ਨਵੀਂ ਪੀੜ੍ਹੀ ਨੂੰ ਤਾਂ ਹੁਣ ਤੱਕ ਇਹ ਵੀ ਨਹੀਂ ਪਤਾ ਹੋਣਾ ਕਿ ਕੋਟਕਪੂਰੇ ਦੇ ਵਿੱਚ ਵੀ ਕਦੇ ਕਿਲ੍ਹਾ ਹੋਇਆ ਕਰਦਾ ਸੀ, ਜਿਸ ਦਾ ਹੁਣ ਨਾਮੋ ਨਿਸ਼ਾਨ ਹੀ ਖਤਮ ਹੋ ਗਿਆ। ਕੋਟਕਪੂਰੇ ਵਿੱਚ ਪਹਿਲਾਂ ਕਿਲ੍ਹੇ ਦੀ ਉਸਾਰੀ ਔਰੰਗਜ਼ੇਬ ਦੇ ਕ- ਰਾਜ ਦੇ ਦੌਰਾਨ ਚੌਧਰੀ ਕਪੂਰੇ ਨੇ ਕਰਵਾਈ ਸੀ। ਲੱਗਦਾ ਹੈ ਕਿ ਇਹ ਕਿਲ੍ਹਾ ਉਸ ਸਮੇਂ ਕੱਚਾ ਸੀ, ਕਿਉਂਕਿ ਸਤਾਰਾਂ ਸੌ ਛਿਆਹਠ ਵਿੱਚ ਜੋਧ ਰਾਹੀਂ ਇੱਥੇ ਨਵਾਂ ਕਿਲ੍ਹਾ ਬਣਵਾਉਣ ਦਾ ਲਿਖਤੀ ਸਬੂਤ ਮਿਲਦਾ ਹੈ। ਇਹ ਕਿਲ੍ਹਾ ਵਰਤਮਾਨ ਬੱਸ ਅੱਡੇ ਤੋਂ ਦੋ ਸੌ ਗਜ ਦੀ ਦੂਰੀ 'ਤੇ ਸਥਿਤ ਸੀ। ਇਸ ਦੇ ਆਲੇ ਦੁਆਲੇ ਦੀ ਵਸੋਂ ਨੂੰ ਹਾਲੇ ਵੀ ਪੁਰਾਣਾ ਸ਼ਹਿਰ ਕਿਹਾ ਜਾਂਦਾ ਹੈ। ਉੱਨੀ ਸੌ ਸੱਤਰਵਿਆਂ ਤੱਕ ਕਿਲ੍ਹੇ ਦਾ ਕੁਝ ਹਿੱਸਾ ਦਿਖਾਈ ਦਿੰਦਾ ਸੀ, ਪਰ ਹੁਣ ਉਹ ਵੀ ਖਤਮ ਹੋ ਗਿਆ ਹੈ। ਇਲਾਕੇ ਦੇ ਲੋਕ ਦੱਸਦੇ ਨੇ ਕਿ ਖੱਬੇ ਪਾਸੇ ਕਿਲ੍ਹਾ ਹੋਇਆ ਕਰਦਾ ਸੀ ਅਤੇ ਸਾਹਮਣੇ ਪਾਸੇ ਹਵੇਲੀ ਹੋਇਆ ਕਰਦੀ ਸੀ। ਬਜ਼ੁਰਗ ਦੱਸਦੇ ਨੇ ਕਿ ਇਸ ਕਿਲ੍ਹੇ ਦੇ ਅੱਠ ਬੁਰਜ ਸਨ ਅਤੇ ਇੱਕ ਦਰਵਾਜ਼ਾ। ਇਸ ਦਰਵਾਜ਼ੇ ਤੱਕ ਪਹੁੰਚਣ ਲਈ ਅੱਠ ਪੌੜੀਆਂ ਸੀ। ਕਿਲ੍ਹੇ ਦੇ ਅੰਦਰ ਹਵੇਲੀ ਨੂੰ ਪਹੁੰਚ ਦਸ ਕੁ ਪੌੜੀਆਂ ਚੜ੍ਹ ਕੇ ਹੋਇਆ ਕਰਦੀ ਸੀ। ਕਿਲ੍ਹੇ ਵਿੱਚ ਇੱਕ ਦੋ ਮੰਜ਼ਲੀ ਹਵੇਲੀ ਸੀ, ਜੋ ਉੱਨੀ ਸੌ ਛਿਆਸੀ ਵਿੱਚ ਸਰਕਾਰ ਵੱਲੋਂ ਅਸੁਰੱਖਿਅਤ ਕਰਾਰ ਦੇ ਕੇ ਡੇਗ ਦਿੱਤੀ ਗਈ। ਇਸ ਦੀ ਹੁਣ ਇੱਕ ਪੁਰਾਣੀ ਤਸਵੀਰ ਹੀ ਬਾਕੀ ਬਚੀ ਹੈ, ਜੋ ਡੇਗਣ ਤੋਂ ਪਹਿਲਾਂ ਦੇਖੀ ਸੀ। ਇਸ ਦੀਆਂ ਬਹੁਤੀਆਂ ਛੱਤਾਂ ਡਿੱਗ ਚੁੱਕੀਆਂ ਸਨ। ਇਹ ਹਵੇਲੀ ਆਪਣੀ ਉਸਾਰੀ ਸ਼ੈਲੀ ਤੋਂ ਇੰਨੀ ਪੁਰਾਣੀ ਨਹੀਂ ਸੀ ਲੱਗਦੀ ਸੀ। ਇਸ ਦੀ ਉਸਾਰੀ ਜੋਧ ਨੇ ਅਠਾਰ੍ਹਵੀਂ ਸਦੀ ਵਿੱਚ ਕਰਵਾਈ। ਇਹ ਹਵੇਲੀ ਫਰੀਦਕੋਟ ਕਿਲ੍ਹੇ ਵਿਚਲੀਆਂ ਹਵੇਲੀਆਂ ਦੇ ਨਾਲ ਵੱਧ ਮਿਲਦੀ ਸੀ, ਜਿਨ੍ਹਾਂ ਦੀ ਉਸਾਰੀ ਰਾਜਾ ਬਿਕਰਮ ਸਿੰਘ ਨੇ ਕਰਵਾਈ ਸੀ। ਕਿਲ੍ਹੇ ਵਿਚਲਾ ਇੱਕ ਪੁਰਾਤਨ ਖੂਹ ਅਜੇ ਵੀ ਬਚਿਆ ਹੋਇਆ ਹੈ, ਜਿਸ ਦੇ ਆਲੇ ਦੁਆਲੇ ਹੁਣ ਪਾਰਕ ਹੈ। ਲੋਕ ਦੱਸਦੇ ਨੇ ਕਿ ਕਿਲ੍ਹੇ ਦੇ ਨੇੜੇ ਹੀ ਰਾਜੇ ਦੇ ਅੰਨ ਦੇ ਗੋਦਾਮ ਸਨ, ਜਿੱਥੇ ਜਿਣਸ ਦੇ ਰੂਪ ਵਿੱਚ ਇਕੱਠਾ ਕੀਤਾ ਗਿਆ ਮਾਲੀਆ ਰੱਖਿਆ ਜਾਂਦਾ ਸੀ। ਆਜੋ ਇੱਥੋਂ ਦੇ ਇਤਿਹਾਸ ਦੇ ਬਾਰੇ ਪੁਰਾਣੇ ਬਜ਼ੁਰਗਾਂ ਦੇ ਨਾਲ ਵੀ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਸ਼ੁਭ ਨਾਮ ਸਰ ਤੁਹਾਡਾ?
ਜਗਰੂਪ ਸਿੰਘ ਜੀ।
ਅੱਛਾ, ਇਹ ਅ, ਜਿਹੜਾ ਇਹ ਕਿਲ੍ਹਾ ਸੀਗਾ, ਕਿਲ੍ਹੇ ਦੇ ਬਾਰੇ ਦੱਸੋ। ਇਹੀ ਇਹੀ ਕਿਲ੍ਹਾ ਸਾਹਮਣੇ ਵਾਲਾ ਜੀ?
ਹਾਂਜੀ ਹਾਂਜੀ।
ਹਾਂ, ਇਹ ਉਹ- ਉਹ ਕਿਲ੍ਹਾ ਵੀ ਕਹਿੰਦੇ, ਹਵੇਲੀ ਵੀ ਕਹਿੰਦੇ ਆ।
ਇਹ ਹਵੇਲੀ ਸੀ, ਹਾਂਜੀ।
ਅੱਛਾ।
ਕਿਲ੍ਹਾ ਵੀ ਸੀ ਆਦਮ।
ਅੱਛਾ, ਤਾਂ ਇਹ ਆਪਣੇ ਜਦੋਂ ਪਹਿਲਾਂ ਦੀ ਪੋਜੀਸ਼ਨ ਸੀਗੀ, ਉਦੋਂ ਕਿਸ ਤਰ੍ਹਾਂ ਦੀ ਸੀਗੀ, ਉਹਦੇ ਬਾਰੇ ਦੱਸੋ।
ਉਹ ਤਾਂ ਵਧੀਆ ਸੀ ਉਹ ਸੀ।
ਅੱਛਾ।
ਤੇ ਹੁਣ ਤਾਂ ਢਹਿ ਢੇਰੀ ਹੋ ਗਿਆ।
ਢਹਿ ਢੇਰੀ ਹੋ ਗਿਆ।
ਹਾਂਜੀ।
ਅੱਛਾ, ਤੇ ਆਪਣੇ ਸਕੂਲ ਚੱਲਦਾ ਸੀ ਪਹਿਲਾਂ?
ਹਾਂਜੀ, ਪਹਿਲਾਂ ਸਕੂਲ ਸੀ ਉੱਥੇ।
ਅੱਛਾ,
ਤੇ ਤੁਸੀਂ ਵੀ ਪੜ੍ਹਦੇ ਰਹੇ ਹੋ ਉੱਥੇ?
ਹਾਂਜੀ, ਪੜ੍ਹਦੇ ਰਹੇ ਜੀ।
ਕਿੰਨੇ ਸਾਲ ਪੜ੍ਹੇ ਹੋ ਤੁਸੀਂ?
ਅਸੀਂ ਪੰਜਵਾਂ ਤਾਂ ਪੜ੍ਹਿਆ ਜੀ।
ਅੱਛਾ, ਉਦੋਂ ਉਦੋਂ ਕਿਸ ਤਰ੍ਹਾਂ ਦੀ ਹਾਲਤ ਸੀ ਇਹਦੇ ਵਿੱਚ?
ਉਦੋਂ ਚੰਗੀ ਸੀ ਜੀ।
ਅੱਛਾ।
ਹਾਂਜੀ।
ਤੇ ਅੰਦਰ ਕੀ ਕੁਛ ਕਮਰੇ ਕਮਰੇ ਬਣੇ ਆ ਪੁ- ਪੁਰਾਣੇ ਕਿ ਕਿਵੇਂ?
ਅਹ ਮਤਲਬ ਲੱਕੜ ਦੀ ਛੱਤਾਂ ਸੀ, ਰਾਜੇ ਦਾ ਬਣਾਇਆ ਜੀ।
ਅੱਛਾ।
ਬਹੁਤ ਵਧੀਆ ਹਵੇਲੀ, ਤਿੰਨ ਮੰਜ਼ਲੀ ਸੀਗੀ।
ਹੂੰ।
ਬਹੁਤ ਸੋਹਣੀ ਬਣੀ ਸੀਗੀ। ਇੱਧਰ ਕਿਲ੍ਹਾ ਸੀਗਾ ਮਤਲਬ ਸਾਡੇ ਵੇਖਣ ਦਾ।
ਅੱਛਾ।
ਕੋਈ ਮਤਲਬ ਉਹਦੀ ਕਮਰਾ ਕਮਰਾ ਕਰਨੀ ਸੀਗਾ, ਚਾਰ ਦੀਵਾਰੀ ਸੀਗੀ ਮਤਲਬ।
ਅੱਛਾ ਜੀ।
ਉਹ ਢਹਿ ਕੇ ਤੇ ਇਹਨਾਂ ਪਾਰਕ ਬਣਾ ਦਿਆ।
ਅੱਛਾ, ਇੱਧਰਲੇ ਪਾਸੇ ਕਿਲ੍ਹਾ ਹੁੰਦਾ ਸੀ।
ਹਾਂਜੀ, ਇਹ ਪਾਰਕ ਬਣਾਤੀ, ਇਹ ਸਕੂਲ ਦਾ ਸਕੂਲ ਹੀ ਰਹਿ ਗਿਆ।
ਠੀਕ ਹੈ। ਤੇ ਇੱਥੇ ਕਿਹੜਾ ਰਾਜਾ ਹੁੰਦਾ ਸੀ, ਕਿਹੜੇ ਕਿਹਦੀ ਹਵੇਲੀ ਹੁੰਦੀ ਸੀ ਇਹ?
ਕਪੂਰਾ ਕਪੂਰਾ ਕਹਿੰਦੇ, ਕਪੂਰਾ।
ਅੱਛਾ, ਕਪੂਰੇ ਦਾ ਜਿਹੜਾ ਇੱਥੋਂ ਦਾ ਉਹ।
ਹਾਂਜੀ ਹਾਂਜੀ। ਇਹ ਫਰੀਦਕੋਟ ਰਾਜਾ ਹਰਿੰਦਰ ਸਿੰਘ ਬਰਾੜ ਸੀ।
ਹਾਂ ਹਾਂ ਹਾਂ।
ਉਹਨਾਂ ਦੀ ਬੰਸ਼ ਹੋਈ ਸੀ ਵੱਡਾ ਕੋਈ।
ਉਹਨਾਂ ਦੇ ਵਾਸਤੇ ਸੀਗਾ ਉਹ ਕੋਟਕਪੂਰਾ, ਉਹ ਦੇਖਦਾ ਸੀਗਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਆ ਜਿਹੜਾ ਉਹ ਤੁਹਾਨੂੰ ਦੱਸਿਆ ਨਾ, ਉਹ ਮੋਟਰਸਾਈਕਲ ਖੜਾ, ਉੱਥੇ ਹਵੇਲੀ ਫੋਟੋ ਲੱਗੀ, ਖਿੱਚਣਾ ਖਿੱਚ ਲਿਓ।
ਹਾਂਜੀ। ਅੱਛਾ ਜੀ, thank you.
ਰੰਦੇਵ ਆ ਮੁੰਡਾ ਮੈਂ।
ਅੱਛਾ, ਉਹ ਪੁਰਾਣੀ ਫੋਟੋ ਆ ਉਹ?
ਹਾਂਜੀ, ਜੋ ਕਿਹੜੇ ਉਹ ਹਵੇਲੀ ਫੋਟੋ ਹੈ, ਉਹ ਵਧੀਆ ਸੋਹਣੀ ਬਣੀ ਵੀ ਆ।
ਠੀਕ ਹੈ ਜੀ, ਠੀਕ ਹੈ।
ਉਹ ਚਾਹ ਪਾਣੀ ਪਈਏ ਤੁਹਾਨੂੰ।